ਹਰਿਆਣਾ ਦੀ ਧਮਾਕੇਦਾਰ ਸਿੰਗਰ ਸਪਨਾ ਚੌਧਰੀ ਦੀ ਜ਼ਿੰਦਗੀ ਤੇ ਫਿਲਮ ਬਣਨ ਜਾ ਰਹੀ ਹੈ। ਸਪਨਾ ਚੌਧਰੀ ਦੀ ਬਾਇਓਪਿਕ ਤੇ ਆਖਿਰਕਾਰ ਅਧਿਕਾਰਿਤ ਤੌਰ ਤੇ ਮੋਹਰ ਲੱਗ ਗਈ ਹੈ। ਮਹੇਸ਼ ਭੱਟ ਦੇ ਨਿਰਦੇਸ਼ਨ ਵਿੱਚ ਬਣੀ ਇਸ ਫਿਲਮ ਦਾ ਨਾਂ ਵੀ ਦਮਦਾਰ ਹੈ। ਇਸ ਫਿਲਮ ਦਾ ਨਾਮ ਮੈਡਮ ਸਪਨਾ ਰੱਖਿਆ ਗਿਆ। ਚਾਰ ਸਤੰਬਰ ਨੂੰ ਮੇਕਰਸ ਵੱਲੋਂ ਇਸ ਫਿਲਮ ਦਾ ਐਲਾਨ ਕੀਤਾ ਗਿਆ। ਚਾਰ ਸਤੰਬਰ ਇਹ ਉਹੀ ਤਰੀਕ ਹੈ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਸਪਨਾ ਚੌਧਰੀ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ। ਹਾਲ ਹੀ ਦੇ ਵਿੱਚ ਫਿਲਮ ਦਾ ਟੀਜ਼ਰ ਰਿਲੀਜ਼ ਕੀਤਾ ਗਿਆ ਤੇ ਸਪਨਾ ਚੌਧਰੀ ਵੱਲੋਂ ਵੀ ਆਪਣੇ ਇੰਸਟਾਗ੍ਰਾਮ ਹੈਂਡਲ ਦੇ ਉੱਤੇ ਇਸ ਫਿਲਮ ਦੇ ਟੀਜ਼ਰ ਨੂੰ ਸ਼ੇਅਰ ਕੀਤਾ ਗਿਆ ਹੈ। ਟੀਜ਼ਰ ਦੇ ਵਿੱਚ ਸਪਨਾ ਚੌਧਰੀ ਦੇ ਸੰਘਰਸ਼ ਭਰੇ ਸਫ਼ਰ ਦੀ ਝਲਕ ਹੈ ਜੋ ਦਿਲ ਨੂੰ ਛੂ ਲਵੇਗੀ। ਸਪਨਾ ਨੇ ਇੱਕ ਸਧਾਰਨ ਸਟੇਜ ਡਾਂਸਰ ਤੋਂ ਸੁਪਰਸਟਾਰ ਬਣਨ ਤੱਕ ਦਾ ਸਫ਼ਰ ਜੋ ਤੈਅ ਕੀਤਾ ਹੈ, ਉਸ ਨੂੰ ਇਸ ਟੀਜ਼ਰ ਦੇ ਵਿੱਚ ਵਧੀਆ ਤਰੀਕੇ ਨਾਲ ਦਿਖਾਇਆ ਗਿਆ ਹੈ। ਪਰਿਵਾਰ ਦੀ ਆਰਥਿਕ ਤੰਗੀ ਕਾਰਨ ਸਪਨਾ ਨੂੰ ਸਟੇਜ ਡਾਂਸਰ ਬਣਨ ਲਈ ਮਜਬੂਰ ਹੋਣਾ ਪਿਆ ਸੀ। ਪਿਤਾ ਬਿਮਾਰ ਸੀ, ਮਾਂ ਕਿਸੇ ਦੇ ਘਰ ਦੇ ਵਿੱਚ ਕੰਮ ਕਰਦੀ ਸੀ। ਕਰਜ਼ੇ ਦਾ ਬੋਝ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ, ਜਿਸ ਕਾਰਨ ਸਪਨਾ ਨੇ ਸਟੇਜ ਡਾਂਸਰ ਬਣਨ ਦਾ ਫੈਸਲਾ ਕੀਤਾ ਸੀ। ਦੱਸ ਦਈਏ ਕਿ ਬੁੱਧਵਾਰ ਨੂੰ ਸਪਨਾ ਚੌਧਰੀ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਦੇ ਉੱਤੇ ਬਾਇਓਪਿਕ ਦਾ ਅਫੀਸ਼ੀਅਲ ਟੀਜ਼ਰ ਜਾਰੀ ਕੀਤਾ ਸੀ। ਟੀਜ਼ਰ ਦੇ ਵਿੱਚ ਸਪਨਾ ਨੇ ਦੱਸਿਆ ਕਿ ਸੋਲਾਂ ਸਾਲ ਦਾ ਇਹ ਸਫ਼ਰ ਉਸ ਦੇ ਲਈ ਕਾਫੀ ਮੁਸ਼ਕਿਲ ਰਿਹਾ। ਕਾਫੀ ਸਮੇਂ ਤੋਂ ਸੁਰਖੀਆਂ ਸੀਗੀਆਂ ਕਿ ਸਪਨਾ ਚੌਧਰੀ ਤੇ ਜਲਦ ਹੀ ਫਿਲਮ ਬਣਨ ਜਾ ਰਹੀ ਹੈ। ਪਿਛਲੇ ਸਾਲ ਇੱਕ ਮੀਡੀਆ ਇੰਟਰਵਿਊ ਦੇ ਵਿੱਚ ਵੀ ਸਪਨਾ ਚੌਧਰੀ ਨੇ ਖੁਦ ਇਸ ਗੱਲ ਦੀ ਪੁਸ਼ਟੀ ਕੀਤੀ ਸੀ। ਸਾਈਨ ਇਨ ਸਟੂਡੀਓ ਦੇ ਬੈਨਰ ਹੇਠ ਬਣਨ ਵਾਲੀ ਫਿਲਮ ਮੈਡਮ ਸਪਨਾ ਨੂੰ ਅਧਿਕਾਰਿਤ ਤੌਰ ਤੇ ਹੁਣ ਮਨਜ਼ੂਰੀ ਦੇ ਦਿੱਤੀ ਗਈ ਹੈ। ਹਰਿਆਣਾ ਦੀ ਧਮਾਕੇਦਾਰ ਸਿੰਗਰ ਸਪਨਾ ਚੌਧਰੀ ਦੀ ਜ਼ਿੰਦਗੀ ਤੇ ਫਿਲਮ ਬਣਨ ਜਾ ਰਹੀ ਹੈ। ਸਪਨਾ ਚੌਧਰੀ ਦੀ ਬਾਇਓਪਿਕ ਤੇ ਆਖਿਰਕਾਰ ਅਧਿਕਾਰਿਤ ਤੌਰ ਤੇ ਮੋਹਰ ਲੱਗ ਗਈ ਹੈ। ਮਹੇਸ਼ ਭੱਟ ਦੇ ਨਿਰਦੇਸ਼ਨ ਵਿੱਚ ਬਣੀ ਇਸ ਫਿਲਮ ਦਾ ਨਾਂ ਵੀ ਦਮਦਾਰ ਹੈ। ਇਸ ਫਿਲਮ ਦਾ ਨਾਮ ਮੈਡਮ ਸਪਨਾ ਰੱਖਿਆ ਗਿਆ। ਚਾਰ ਸਤੰਬਰ ਨੂੰ ਮੇਕਰਸ ਵੱਲੋਂ ਇਸ ਫਿਲਮ ਦਾ ਐਲਾਨ ਕੀਤਾ ਗਿਆ। ਚਾਰ ਸਤੰਬਰ ਇਹ ਉਹੀ ਤਰੀਕ ਹੈ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਸਪਨਾ ਚੌਧਰੀ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ। ਹਾਲ ਹੀ ਦੇ ਵਿੱਚ ਫਿਲਮ ਦਾ ਟੀਜ਼ਰ ਰਿਲੀਜ਼ ਕੀਤਾ ਗਿਆ ਤੇ ਸਪਨਾ ਚੌਧਰੀ ਵੱਲੋਂ ਵੀ ਆਪਣੇ ਇੰਸਟਾਗ੍ਰਾਮ ਹੈਂਡਲ ਦੇ ਉੱਤੇ ਇਸ ਫਿਲਮ ਦੇ ਟੀਜ਼ਰ ਨੂੰ ਸ਼ੇਅਰ ਕੀਤਾ ਗਿਆ ਹੈ। ਟੀਜ਼ਰ ਦੇ ਵਿੱਚ ਸਪਨਾ ਚੌਧਰੀ ਦੇ ਸੰਘਰਸ਼ ਭਰੇ ਸਫ਼ਰ ਦੀ ਝਲਕ ਹੈ ਜੋ ਦਿਲ ਨੂੰ ਛੂ ਲਵੇਗੀ। ਸਪਨਾ ਨੇ ਇੱਕ ਸਧਾਰਨ ਸਟੇਜ ਡਾਂਸਰ ਤੋਂ ਸੁਪਰਸਟਾਰ ਬਣਨ ਤੱਕ ਦਾ ਸਫ਼ਰ ਜੋ ਤੈਅ ਕੀਤਾ ਹੈ, ਉਸ ਨੂੰ ਇਸ ਟੀਜ਼ਰ ਦੇ ਵਿੱਚ ਵਧੀਆ ਤਰੀਕੇ ਨਾਲ ਦਿਖਾਇਆ ਗਿਆ ਹੈ। ਪਰਿਵਾਰ ਦੀ ਆਰਥਿਕ ਤੰਗੀ ਕਾਰਨ ਸਪਨਾ ਨੂੰ ਸਟੇਜ ਡਾਂਸਰ ਬਣਨ ਲਈ ਮਜਬੂਰ ਹੋਣਾ ਪਿਆ ਸੀ। ਪਿਤਾ ਬਿਮਾਰ ਸੀ, ਮਾਂ ਕਿਸੇ ਦੇ ਘਰ ਦੇ ਵਿੱਚ ਕੰਮ ਕਰਦੀ ਸੀ। ਕਰਜ਼ੇ ਦਾ ਬੋਝ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ, ਜਿਸ ਕਾਰਨ ਸਪਨਾ ਨੇ ਸਟੇਜ ਡਾਂਸਰ ਬਣਨ ਦਾ ਫੈਸਲਾ ਕੀਤਾ ਸੀ। ਦੱਸ ਦਈਏ ਕਿ ਬੁੱਧਵਾਰ ਨੂੰ ਸਪਨਾ ਚੌਧਰੀ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਦੇ ਉੱਤੇ ਬਾਇਓਪਿਕ ਦਾ ਅਫੀਸ਼ੀਅਲ ਟੀਜ਼ਰ ਜਾਰੀ ਕੀਤਾ ਸੀ। ਟੀਜ਼ਰ ਦੇ ਵਿੱਚ ਸਪਨਾ ਨੇ ਦੱਸਿਆ ਕਿ ਸੋਲਾਂ ਸਾਲ ਦਾ ਇਹ ਸਫ਼ਰ ਉਸ ਦੇ ਲਈ ਕਾਫੀ ਮੁਸ਼ਕਿਲ ਰਿਹਾ। ਕਾਫੀ ਸਮੇਂ ਤੋਂ ਸੁਰਖੀਆਂ ਸੀਗੀਆਂ ਕਿ ਸਪਨਾ ਚੌਧਰੀ ਤੇ ਜਲਦ ਹੀ ਫਿਲਮ ਬਣਨ ਜਾ ਰਹੀ ਹੈ। ਪਿਛਲੇ ਸਾਲ ਇੱਕ ਮੀਡੀਆ ਇੰਟਰਵਿਊ ਦੇ ਵਿੱਚ ਵੀ ਸਪਨਾ ਚੌਧਰੀ ਨੇ ਖੁਦ ਇਸ ਗੱਲ ਦੀ ਪੁਸ਼ਟੀ ਕੀਤੀ ਸੀ। ਸਾਈਨ ਇਨ ਸਟੂਡੀਓ ਦੇ ਬੈਨਰ ਹੇਠ ਬਣਨ ਵਾਲੀ ਫਿਲਮ ਮੈਡਮ ਸਪਨਾ ਨੂੰ ਅਧਿਕਾਰਿਤ ਤੌਰ ਤੇ ਹੁਣ ਮਨਜ਼ੂਰੀ ਦੇ ਦਿੱਤੀ ਗਈ ਹੈ।
ਹਰਿਆਣਾ ਦੀ ਧਮਾਕੇਦਾਰ ਸਿੰਗਰ ਸਪਨਾ ਚੌਧਰੀ ਦੀ ਜ਼ਿੰਦਗੀ ਤੇ ਫਿਲਮ ਬਣਨ ਜਾ ਰਹੀ ਹੈ। ਸਪਨਾ ਚੌਧਰੀ ਦੀ ਬਾਇਓਪਿਕ ਤੇ ਆਖਿਰਕਾਰ ਅਧਿਕਾਰਿਤ ਤੌਰ ਤੇ ਮੋਹਰ ਲੱਗ ਗਈ ਹੈ। ਮਹੇਸ਼ ਭੱਟ ਦੇ ਨਿਰਦੇਸ਼ਨ ਵਿੱਚ ਬਣੀ ਇਸ ਫਿਲਮ ਦਾ ਨਾਂ ਵੀ ਦਮਦਾਰ ਹੈ। ਇਸ ਫਿਲਮ ਦਾ ਨਾਮ ਮੈਡਮ ਸਪਨਾ ਰੱਖਿਆ ਗਿਆ। ਚਾਰ ਸਤੰਬਰ ਨੂੰ ਮੇਕਰਸ ਵੱਲੋਂ ਇਸ ਫਿਲਮ ਦਾ ਐਲਾਨ ਕੀਤਾ ਗਿਆ। ਚਾਰ ਸਤੰਬਰ ਇਹ ਉਹੀ ਤਰੀਕ ਹੈ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਸਪਨਾ ਚੌਧਰੀ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ। ਹਾਲ ਹੀ ਦੇ ਵਿੱਚ ਫਿਲਮ ਦਾ ਟੀਜ਼ਰ ਰਿਲੀਜ਼ ਕੀਤਾ ਗਿਆ ਤੇ ਸਪਨਾ ਚੌਧਰੀ ਵੱਲੋਂ ਵੀ ਆਪਣੇ ਇੰਸਟਾਗ੍ਰਾਮ ਹੈਂਡਲ ਦੇ ਉੱਤੇ ਇਸ ਫਿਲਮ ਦੇ ਟੀਜ਼ਰ ਨੂੰ ਸ਼ੇਅਰ ਕੀਤਾ ਗਿਆ ਹੈ। ਟੀਜ਼ਰ ਦੇ ਵਿੱਚ ਸਪਨਾ ਚੌਧਰੀ ਦੇ ਸੰਘਰਸ਼ ਭਰੇ ਸਫ਼ਰ ਦੀ ਝਲਕ ਹੈ ਜੋ ਦਿਲ ਨੂੰ ਛੂ ਲਵੇਗੀ। ਸਪਨਾ ਨੇ ਇੱਕ ਸਧਾਰਨ ਸਟੇਜ ਡਾਂਸਰ ਤੋਂ ਸੁਪਰਸਟਾਰ ਬਣਨ ਤੱਕ ਦਾ ਸਫ਼ਰ ਜੋ ਤੈਅ ਕੀਤਾ ਹੈ, ਉਸ ਨੂੰ ਇਸ ਟੀਜ਼ਰ ਦੇ ਵਿੱਚ ਵਧੀਆ ਤਰੀਕੇ ਨਾਲ ਦਿਖਾਇਆ ਗਿਆ ਹੈ। ਪਰਿਵਾਰ ਦੀ ਆਰਥਿਕ ਤੰਗੀ ਕਾਰਨ ਸਪਨਾ ਨੂੰ ਸਟੇਜ ਡਾਂਸਰ ਬਣਨ ਲਈ ਮਜਬੂਰ ਹੋਣਾ ਪਿਆ ਸੀ। ਪਿਤਾ ਬਿਮਾਰ ਸੀ, ਮਾਂ ਕਿਸੇ ਦੇ ਘਰ ਦੇ ਵਿੱਚ ਕੰਮ ਕਰਦੀ ਸੀ। ਕਰਜ਼ੇ ਦਾ ਬੋਝ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ, ਜਿਸ ਕਾਰਨ ਸਪਨਾ ਨੇ ਸਟੇਜ ਡਾਂਸਰ ਬਣਨ ਦਾ ਫੈਸਲਾ ਕੀਤਾ ਸੀ। ਦੱਸ ਦਈਏ ਕਿ ਬੁੱਧਵਾਰ ਨੂੰ ਸਪਨਾ ਚੌਧਰੀ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਦੇ ਉੱਤੇ ਬਾਇਓਪਿਕ ਦਾ ਅਫੀਸ਼ੀਅਲ ਟੀਜ਼ਰ ਜਾਰੀ ਕੀਤਾ ਸੀ। ਟੀਜ਼ਰ ਦੇ ਵਿੱਚ ਸਪਨਾ ਨੇ ਦੱਸਿਆ ਕਿ ਸੋਲਾਂ ਸਾਲ ਦਾ ਇਹ ਸਫ਼ਰ ਉਸ ਦੇ ਲਈ ਕਾਫੀ ਮੁਸ਼ਕਿਲ ਰਿਹਾ। ਕਾਫੀ ਸਮੇਂ ਤੋਂ ਸੁਰਖੀਆਂ ਸੀਗੀਆਂ ਕਿ ਸਪਨਾ ਚੌਧਰੀ ਤੇ ਜਲਦ ਹੀ ਫਿਲਮ ਬਣਨ ਜਾ ਰਹੀ ਹੈ। ਪਿਛਲੇ ਸਾਲ ਇੱਕ ਮੀਡੀਆ ਇੰਟਰਵਿਊ ਦੇ ਵਿੱਚ ਵੀ ਸਪਨਾ ਚੌਧਰੀ ਨੇ ਖੁਦ ਇਸ ਗੱਲ ਦੀ ਪੁਸ਼ਟੀ ਕੀਤੀ ਸੀ। ਸਾਈਨ ਇਨ ਸਟੂਡੀਓ ਦੇ ਬੈਨਰ ਹੇਠ ਬਣਨ ਵਾਲੀ ਫਿਲਮ ਮੈਡਮ ਸਪਨਾ ਨੂੰ ਅਧਿਕਾਰਿਤ ਤੌਰ ਤੇ ਹੁਣ ਮਨਜ਼ੂਰੀ ਦੇ ਦਿੱਤੀ ਗਈ ਹੈ।